ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਹੁਕਮ ਕੀਤਾ ਗਿਆ ਕਿ ਜਿਹੜੀਆਂ ਚੋਣਾਂ ਜਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਆ ਰਹੀਆਂ ਨੇ, ਆਪਾਂ ਉਹਨਾਂ ਲਈ ਜੋ ਹਲਕੇ ਦੇ ਵਰਕਰ ਅਤੇ ਸਾਰੇ ਲੀਡਰ ਸਾਹਿਬਾਨਾਂ ਨੂੰ ਅੱਜ ਸੱਦਾ ਦਿੱਤਾ ਗਿਆ ਸੀ ਕਿ ਅੱਜ ਮੀਟਿੰਗ ਕਰਨੀ ਆ। ਸੋ ਸਾਰਿਆਂ ਨੇ ਭਰਵਾਂ ਇਕੱਠ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਆਪਾਂ ਨੇ ਜਿਹੜੀਆਂ ਚੋਣਾਂ ਨੇ ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ ਜਿੱਤਣ ਦਾ ਸਾਰਿਆਂ ਨੇ ਮਨ ਬਣਾਇਆ। ਜ਼ੋਨਾਂ ਮੁਤਾਬਕ ਅਸੀਂ ਇੱਕ ਇੱਕ ਬਲਾਕ ਸੰਮਤੀ ਦੀ ਜ਼ੋਨ ਦੇ ਮੁਤਾਬਕ ਅਸੀਂ ਮੀਟਿੰਗਾਂ ਕਰਕੇ ਆਪਣੇ ਜੋ ਉਮੀਦਵਾਰ ਨੇ ਉਹਨਾਂ ਦੇ ਘਰ ਤੱਕ ਪਹੁੰਚ ਕਰਕੇ ਜੋ ਉਮੀਦਵਾਰ ਅਸੀਂ ਉਤਾਰਾਂਗੇ। ਸੋ ਜਿਹੜੇ ਉਮੀਦਵਾਰ ਵੀ ਉਤਾਰਾਂਗੇ, ਅਸੀਂ ਉਹਨਾਂ ਨੂੰ ਜਿਤਾਵਾਂਗੇ। ਸਾਰੇ ਵਰਕਰਾਂ ਦੀਆਂ ਅਸੀਂ ਡਿਊਟੀਆਂ ਲਾਈਆਂ ਨੇ। ਜਿੱਥੇ ਵੀ ਕਿਤੇ ਕਿਸੇ ਕੋਈ ਸਾਡੇ ਵਰਕਰ ਨੂੰ ਜਾਂ ਉਮੀਦਵਾਰ ਨੂੰ ਡਰਾਉਣ ਧਮਕਾਉਣ ਦੀ ਕੋਈ ਕੋਸ਼ਿਸ਼ ਕਰੂਗਾ, ਅਸੀਂ ਉਹਨਾਂ ਦੇ ਲਈ ਵੀ ਪੂਰੇ ਕਮਰ ਕਸੇ ਕੱਸੇ ਨੇ। ਅਸੀਂ ਆਪਣੇ ਕਿਸੇ ਵਰਕਰ ਦੀ ਕੋਈ ਵੀ ਅਸੀਂ ਇਹੋ ਜਿਹੀ ਸ਼ਿਕਾਇਤ ਨਹੀਂ ਆਉਣ ਦੇਣੀ ਕਿ ਕਿਸੇ ਨੂੰ ਸਾਨੂੰ ਡਰਾਇਆ ਧਮਕਾਇਆ। ਅਸੀਂ ਉਹਨਾਂ ਦਾ ਪੂਰਾ ਮੁਕਾਬਲਾ ਕਰਾਂਗੇ। ਸੋ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇਹੀ ਸਾਨੂੰ ਹਦਾਇਤ ਹੁਕਮ ਆ ਕਿ ਆਪਾਂ ਇਹ ਜਿਹੜੀਆਂ ਚੋਣਾਂ ਨੇ ਹਰ ਹੀਲੇ ਜਿੱਤਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸਾਹਿਬ ਨਿਮਸਰ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ ਦੀ ਅਗਵਾਈ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਸਾਡੇ ਨਾਲ ਰਘਬੀਰ ਸਿੰਘ ਜੀ ਸਾਰਨ ਮਾਜਰਾ ਤੇ ਹੋਰ ਸਾਰੇ ਆਗੂ ਸਾਹਿਬਾਨ ਹਾਜ਼ਰ ਸੀ। ਔਰ ਅੱਜ ਦੀ ਜਿਹੜੀ ਮੀਟਿੰਗ ਹੈ, ਮੇਨ ਜਿਹੜਾ ਮੁੱਦਾ ਇਹਦਾ, ਉਹ ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ, ਇਸ ਦੇ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਅਕਾਲੀ ਦਲ ਦੇ ਸਾਰੇ ਆਗੂ ਤੇ ਵਰਕਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ, ਕਿਉਂ ਜਿਹੜਾ ਤਰਨਤਾਰਨ ਦੀ ਜਿਹੜੀ ਚੋਣ ਹੋਈ ਹੈ, ਉਸ ਦਾ ਰਿਜ਼ਲਟ ਲਗਭਗ ਜਿੱਤ ਦੇ ਵੱਲੇ ਜਾ ਰਿਹਾ ਹੈ। ਔਰ ਉੱਥੇ ਇੰਨਾ ਧੱਕਾ ਹੋਣ ਦੇ ਬਾਵਜੂਦ ਜਿਹੜਾ ਰਿਜ਼ਲਟ ਹੈ, ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਰਿਹਾ ਹੈ ਅਸਲ ਦੇ ਵਿੱਚ। ਕਿਉਂ ਪੁਲਿਸ ਸਾਰੀ ਬਹੁਤ ਨਜਾਇਜ਼ ਪਰਚੇ ਹੋਏ, ਬੜਾ ਕੁਝ ਇਹਨਾਂ ਨੇ ਕੀਤਾ, ਫਿਰ ਵੀ ਅਕਾਲੀ ਦਲ ਦੀ ਚੜ੍ਹਤ ਰਹੀ ਹੈ। ਕਿਉਂ ਕਈਆਂ ਤੇ ਇੰਨੇ ਝੂਠੇ ਪਰਚੇ ਪਾਏ ਗਏ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਫਿਰ ਵੀ ਅਕਾਲੀ ਦਲ ਦੇ ਜਿੰਨੇ ਵਰਕਰ ਸੀ ਉਹਨਾਂ ਦਾ ਮਤਲਬ ਹੌਸਲਾ ਡੋਲਿਆ ਨਹੀਂ ਹੈਗਾ, ਫਿਰ ਵੀ ਬਹੁਤ ਵਧੀਆ ਚੋਣ ਦਾ ਰਿਜ਼ਲਟ ਆਇਆ। ਉਸ ਦੇ ਨਾਲ ਜਿਹੜਾ ਅਕਾਲੀ ਦਲ ਦਾ ਗ੍ਰਾਫ ਹੈ, ਬਹੁਤ ਉੱਪਰ ਗਿਆ ਹੈ। ਔਰ ਹੁਣ ਜਿਹੜੀਆਂ ਇਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਇਹਨਾਂ ਦੇ ਵਿੱਚ ਵੀ ਸਾਰੇ ਆਗੂ ਤੇ ਵਰਕਰ ਸਾਹਿਬਾਨ ਵੱਧ ਚੜ੍ਹ ਕੇ ਹਿੱਸਾ ਲੈਣਗੇ ਔਰ ਪਾਰਟੀ ਦੀ ਚੜ੍ਹਦੀ ਕਲਾ ਵਿੱਚ ਕੰਮ ਕਰਨਗੇ।